ਜੈ ਹਿੰਦ ਦੋਸਤੋ, ਅੰਕੁਸ਼ ਜੌਲੀ ਦੀ ਆ ਐਚ ਐਫ ਵੇਖੋ, ਛੇ ਸਾਲ ਦੀ ਉਮਰ ਵਿੱਚ ਵੀ ਕਿੰਨਾ ਮਜ਼ਬੂਤ ਸਰੀਰਕ ਢਾਂਚਾ ਰੱਖਦੀ ਹੈ। ਜੌਲੀ ਦੱਸਦਾ ਹੈ ਕਿ ਪਹਿਲੇ ਸੂਏ ਵਿੱਚ ਅਠੱਤੀ ਲੀਟਰ ਦੁੱਧ ਦਿੱਤਾ ਹੈ ਤੇ ਦੂਜੇ ਵਿੱਚ ਪਚਵੰਜਾ ਲੀਟਰ ਦੀ ਲਾਈਵ ਮਿਲਕਿੰਗ ਕਰਵਾ ਚੁੱਕੀ ਹੈ। ਹੁਣ ਇਹ ਸਾਢੇ ਚਾਰ ਮਹੀਨੇ ਦੀ ਪ੍ਰੈਗਨੈਂਟ ਹੈ। ਇਹ ਆਪ ਵਰਲਡ ਵਾਈਡ ਦੇ ਮਿਲਰ ਪੀ ਦੀ ਹੈ। ਅੱਗੋਂ ਇਸ ਨੂੰ ਰਿਵਾਈਡਿੰਗ ਦਾ ਸੈਕਚਰ ਸੀਮਨ ਲੱਗਾ ਹੋਇਆ ਹੈ। ਇਸ ਵਾਰ ਤੀਜੇ ਸੂਏ ਵਿੱਚ ਪੈਂਹਠ ਲੀਟਰ ਦੁੱਧ ਕੱਢੇਗੀ। ਅੰਕੁਸ਼ ਦਾ ਇਹ ਦਾਅਵਾ ਹੈ। ਦੱਸਦਾ ਹੈ ਕਿ ਜਿਉਂ-ਜਿਉਂ ਲੈਕਟੇਸ਼ਨ ਵਧੇਗੀ, ਤਿਉਂ-ਤਿਉਂ ਸਰੀਰ ਛੱਡੇਗੀ। ਮੈਂ ਪੁੱਛਿਆ ਮੁੱਲ, ਤਾਂ ਕਹਿੰਦਾ ਪਿਆਰ ਦੀਆਂ ਗੱਲਾਂ ਸਾਹਮਣੇ ਬਹਿ ਕੇ ਹੋਣਗੀਆਂ।